ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਉਧਰ ਨਾਲ ਲੱਗੂ ਟਾਇਰ। ਆਪਾਂ ਚੱਲਦੇ ਆਂ ਮਿੱਤਰੋ ਮਾਨ ਫਾਰਮ ਤੇ ਵੱਢਣ ਭਾਦਲੇ ਪੀਤੇ ਬਾਈ ਕੋਲ। ਮਸ਼ੀਨ ਕੱਢ ਲਈ ਘਰੋਂ। ਕੱਢ ਦੇ, ਕੱਢ ਦੇ, ਕੱਢ ਦੇ, ਕੱਢ ਦੇ, ਕੱਢ ਦੇ, ਘੁਮਾ ਦੇ, ਘੁਮਾ ਦੇ, ਘੁਮਾ ਦੇ, ਘੁਮਾ ਦੇ। ਲਾਡੀ ਬਾਈ ਕੱਢ ਰਿਹਾ ਬਾਹਰ। ਲਾਡੀ ਬਾਈ ਨੇ ਜਾਣਾ ਕੱਦੂ ਕਰਨ ਤੇ ਜੱਸਾ ਬਾਈ ਤੇ ਆਪਾਂ ਚੱਲਦੇ ਆਂ ਲੈ ਕੇ ਮਸ਼ੀਨ। ਮਿੱਤਰੋ, ਮਸ਼ੀਨ ਆਪਾਂ ਲਾਹ ਲਈ ਟਰੈਕਟਰ ਤੋਂ, ਟਰਾਲੀ ਚੱਲਿਆ ਲੈ ਕੇ। ਕੀ ਕਰੋ ਕੁਆਲਿਟੀ ਚੈੱਕ ਦਾਣਿਆਂ ਦੀ। ਮਾਨ ਫਾਰਮ ਤੇ ਪਹੁੰਚ ਗਏ, ਚੱਲਦਾ, ਦਾਣੇ ਕੱਢ ਰਹੇ ਆ। ਬਹੁਤ ਜ਼ਿਆਦਾ ਨੁਕਸਾਨ ਕਰਿਆ ਵਾ ਹਵਾ ਨਾਲ, ਬਹੁਤ ਜ਼ਿਆਦਾ, ਜਿੰਨਾ ਕਹਿ ਸਕਦੇ ਹੋ ਬਹੁਤ ਨੁਕਸਾਨ ਆ। 40% ਨੁਕਸਾਨ ਹੋਊਗਾ ਘੱਟੋ ਘੱਟ। ਉੱਪਰੋਂ ਦੇਖਣ ਨੂੰ ਖੜੀ ਲੱਗਦੀ ਆ, ਪਰ ਵਿੱਚ ਲੰਬੀ ਹੋ ਪਈ ਆ। ਮਸ਼ੀਨ ਵਾਲਾ ਕੀ ਕਰੇ, ਫਿਰ ਕਹਿ ਦੇਣਗੇ ਮਸ਼ੀਨ ਵਾਲਾ ਛੱਲੀਆਂ ਸਿੱਟ ਗਿਆ, ਪਰ ਬਹੁਤ ਜ਼ਿਆਦਾ ਨੁਕਸਾਨ ਹੈ, ਜਿੰਨਾ ਕਹਿ ਸਕਦੇ ਹੋ। ਇਹ ਤਾਂ ਬੰਦੇ ਆਪਣੇ ਘਰ ਦੇ ਨੇ, ਕੋਈ ਚੱਕਰ ਨਹੀਂ, ਪਰ ਦੂਰੋਂ ਦੇਖਣ ਨੂੰ ਲੱਗੂਗੀ ਵੀ ਖੜੀ ਆ ਫਸਲ, ਖੜੀ ਨਹੀਂ ਹੈਗੀ, ਬਹੁਤ ਜ਼ਿਆਦਾ ਡਿੱਗੀ ਹੋਈ ਆ। ਪਾ ਲਓ, ਪਾ ਲਓ, ਪਾ ਲਓ। ਚੱਲਦੀ ਹੈ ਜੀ ਮਸ਼ੀਨ, ਜੱਸਾ ਬਾਈ ਚਲਾ ਰਿਹਾ ਤੇ ਮਿੰਟੂ ਬਾਈ ਖੜਾ ਨਾਲ। ਆਹ ਮੱਕੀ ਦੇ ਹਾਲਾਤ ਦੇਖੋ ਇੱਧਰ ਗੰਭੀਰ ਕੀ ਬਣਿਆ ਪਿਆ, ਬਹੁਤ ਜ਼ਿਆਦਾ ਨੁਕਸਾਨ ਹੈ। ਆਹ ਖੜਾ ਹੈ ਪਲਾਟ ਇੱਧਰਲਾ ਸਾਰਾ। ਚੱਲੀ ਜਾਂਦਾ ਕੰਮ ਕਾਰ ਬਾਈ। ਅੱਜ ਪਰਮਾਤਮਾ ਨੇ ਧੁੱਪ ਵੀ ਕੱਢਤੀ, ਬਹੁਤ ਜ਼ਿਆਦਾ ਅੱਗ ਪੈਂਦੀ ਆ। ਖਣੀ ਭੜਦਾਏ ਉੱਠੀ ਹੋਈ ਆ, ਸਮਝ ਨਹੀਂ ਆਉਂਦੀ, ਬੰਦਿਆਂ ਦੀ ਜੀਭ ਨਿਕਲੀ ਪਈ ਆ। ਦੇਖੋ, ਆਹ ਲਓ, ਆਹ ਦੇਖ ਕਿਵੇਂ ਬੈਠਾ ਥੱਲੇ ਆ ਦੇਖ। ਜੀ ਮਿੱਤਰੋ, ਕਰੋ ਚੈੱਕ, ਕੰਮਕਾਰ ਚੱਲੀ ਜਾਂਦਾ ਤੇ ਘੇਰਾ ਬਹੁਤ ਲੰਬਾ ਏ। ਦੋ ਗੇੜੇ ਛਿਆੜ ਦੇ ਜਾਂਦੇ ਨੇ ਤੇ ਦੋ ਆਉਂਦੇ ਨੇ, ਟੈਂਕ ਫੁੱਲ ਹੋ ਜਾਂਦਾ। ਸਮਝ ਲਓ ਟਾਈਮ ਵੀ ਵੱਧ ਲੱਗ ਰਿਹਾ ਤੇ ਕੰਮ ਵੀ ਘੱਟ ਨਿਬੜ ਰਿਹਾ। ਤੇ ਕਿਤੇ ਤਾਂ ਚਾਰ ਛਿਆੜ ਭਰ ਕੇ ਜਾਣੇ ਨੇ। ਘੇਰਾ ਬਾਹਲਾ ਲੰਬਾ, ਘੱਟੋ ਘੱਟ 7-8 ਕਿੱਲਿਆਂ ਦੀ ਲੰਬਾਈ ਹੋਣੀ ਆ।
ਲਓ ਜੀ ਮਿੱਤਰੋ, ਇੱਕ ਟਰਾਲੀ ਭਰ ਕੇ ਤੋਰਤੀ ਤੇ ਦੂਸਰੀ ਟਰਾਲੀ ਚੱਲ ਰਹੀ ਆ। ਜੌਂਡੀਅਰ ਵਾਲੀ ਚਲੀ ਗਈ ਤੇ ਅਰਜਨ ਵਾਲੀ ਚੱਲ ਰਹੀ ਆ। ਦੇਖੋ, 18 ਫੁੱਟੀ। ਲਓ ਜੀ ਮਿੱਤਰੋ, ਆਹ ਘੇਰੇ ਦਾ ਤਾਂ ਲੈ ਲਿਆ ਕੰਮ ਲਵੇ ਜੱਸੇ ਬਾਈ ਨੇ। ਲੰਬ ਮਾਰਦਾ ਹੀ ਆਉਂਦਾ ਇੰਜਣ, ਬਹੁਤ ਮਾਰਦਾ ਧੂੰਆਂ। ਕੱਲੀ ਮੱਕੀ ਨਹੀਂ ਵੱਢਦੇ, ਨਾਲ ਕੱਦੂ ਵੀ ਕਰੀਦਾ ਅੱਧਾ ਕੁ। ਇੱਕ ਵਾਰੀ ਟਰੈਕਟਰ ਸਮਝ ਲਓ ਘੱਟ ਫੇਰਨਾ ਪਊਗਾ। ਕਰੋ ਸੋਨੇ ਵਰਗੀ ਮੱਕੀ, ਚਮਕਦੀ ਚਮਕਦੀ। ਟਰਾਲੀ ਕਰਕੇ ਖਾਲੀ ਆ ਗਿਆ ਪੀਤਾ ਬਾਈ। ਆਹ 50-50 ਡੀ 52 ਦਾ ਸੀ ਆ ਗਿਆ ਜੀ। 50-50 ਡੀ ਆ 4 ਵੀਲ। ਮਿੱਤਰੋ, ਟਰਾਲੀ ਭਰਤੀ ਆਪਾਂ ਨੇ ਵੀ। ਕਰਤੀ ਡੀਸੀ ਚੰਗੀ ਤਰ੍ਹਾਂ ਦੂਸਰੀ ਟਰਾਲੀ। ਤੀਜੀ ਟਰਾਲੀ ਲੱਗ ਗਈ ਮਾਨ ਫਾਰਮ ਦੀ। ਪੀਤਾ ਬਾਈ। ਆ ਮੁਲਾਜ਼ਮ ਫਿਰਦੇ ਨੇ ਪੀਤੇ ਬਾਈ ਦੇ। ਉਹ ਜੱਸਾ ਬਾਈ ਆਉਂਦਾ ਤੇ ਉਹ ਮਨਪ੍ਰੀਤ ਬਾਈ ਵੀ ਆ ਰਿਹਾ ਗੱਡੀ ਲਈ। ਮਿੰਟੂ ਬਾਈ ਮਗਰ ਸਕੂਟਰੀ ਲਈ ਆਉਂਦਾ। ਉਹ ਖੁਸ਼ ਐ? ਖੁਸ਼ ਐ ਪੂਰਾ? ਹਾਂ।
ਜੀ ਮਿੱਤਰੋ, ਚੱਲੀ ਜਾਂਦੀ ਆ ਰਾਣੀ ਸੁੰਦਰਾ। ਹਰ ਮਸਲੇ ਦਾ ਹੱਲ ਆ ਆਪਣੇ ਕੋਲ। ਆ ਲਓ, ਚੱਲਦੀ ਆ, ਮੱਕੀ ਕੱਟ ਰਹੀ ਆ। ਪ੍ਰਮਾਤਮਾ ਫੇਰ ਉੱਤੇ ਖੜਾ, ਦੇਖੋ ਅੜਿਆ, ਦੇਖੋ, ਕਰੋ ਚੈੱਕ। ਮੱਕੀ ਦਾ ਝਾੜ ਵੀ ਬਹੁਤ ਆ, ਫੁੱਲ ਝਾੜ ਆ, ਓਕੇ ਰਿਪੋਰਟ। 1899, ਬਹੁਤ ਵਧੀਆ ਝਾੜ ਆ। ਤੇ ਤੀਸਰੀ ਟਰਾਲੀ ਲੱਗੇ ਹੋਏ ਆ ਭਰਨ। 16-16 ਫੁੱਟੀਆਂ ਟਰਾਲੀਆਂ ਨੇ ਪੂਰੀਆਂ, ਟੀਸੀ ਕੱਢ ਕੇ ਤੋਰਦੇ ਆ। ਦਾਣੇ ਲੱਗਿਆ ਪਾਉਣ ਜੱਸਾ ਬਾਈ। 50-50 ਡੀ। ਆਇਓ ਪਾਣ ਦਾ ਸਿੱਧਾ ਹੀ। ਜੀ, ਦੱਸੋ ਕਿਵੇਂ ਚੱਲਦੀ ਆ ਮਸ਼ੀਨ?
ਮਸ਼ੀਨ ਮੈਂ ਕਹਿੰਦਾ ਜੀ ਬਹੁਤ ਵਧੀਆ, ਨਜ਼ਾਰਾ ਲਿਆਂਦਾ ਪਿਆ।
ਮੈਨੂੰ ਐਂ ਦੱਸ ਵੀ ਕਿੰਨੀ ਕੁ ਟੈਨਸ਼ਨ ਤੀ ਮੱਕੀ ਵਢਾਉਣ ਦੀ?
ਟੈਨਸ਼ਨ ਤਾਂ ਨਾ ਪੁੱਛੋ ਕੁਛ, ਦਿਨ ਪਰ ਰਾਤ ਨੀਂਦ ਨਹੀਂ ਆਉਂਦੀ, 30 ਕਿੱਲੇ ਖੜੇ ਤੇ।
ਹੁਣ ਨਜ਼ਾਰਾ?
ਕਿਵੇਂ ਵਿਹਲੇ ਹੋਣਗੇ ਇਹ?
ਹਾਂ, ਹੁਣ ਦੱਸ ਨਜ਼ਾਰਾ?
ਮੈਂ ਕਹਿੰਦਾ ਜੀ ਸਵੇਰੇ ਲਾਈ ਆ, 10 ਕਿੱਲੇ ਵੱਢ ਤੇ।
ਹਾਂ, ਚੱਲਦਾ ਕੰਮਕਾਰ ਵਧੀਆ।
ਚੱਲਦਾ ਜੀ ਪੂਰੇ ਜ਼ੋਰਾਂ ਤੇ। ਪ੍ਰੀਤ ਵਾਲਿਆਂ ਨੇ ਨਜ਼ਾਰਾ ਲਿਆ ਤਾ। ਰਹਿੰਦਾ ਖੂੰਹਦਾ ਖਰੀਦਣੇ ਵਾਲਿਆਂ ਨੇ ਲਿਆ ਤਾ। ਬਹੁਤ ਵਧੀਆ ਚੱਲਦੀ ਆ।
ਮਨ ਖੁਸ਼ ਆ ਪੂਰਾ?
ਮੈਂ ਕਹਿੰਦਾ ਜੀ ਬਹੁਤ, ਬਹੁਤ।
ਓਕੇ ਆ ਰਿਪੋਰਟ?
ਸਫਾਈ ਓ ਬਹੁਤ ਆ, ਜੇ ਪੱਖਾ ਵੀ ਨਾ ਲੱਗੇ।
ਹਾਂ, ਸਫਾਈ ਦਾ ਬਹੁਤ ਆ, ਬਹੁਤ ਸਫਾਈ ਆ।
ਬਹੁਤ ਵਧੀਆ ਚੱਲਦੀ ਆ।
ਪ੍ਰੀਤ ਬਾਈ ਵੀ ਬੈਠਾ ਕੋਲੇ, ਕਾਹਨੂੰ ਜੱਗੀ ਜਾਂਦਾ? ਦੂਆ ਸੇਠ ਸਾਹਿਬ, ਲਣਦਾਰ ਸਾਹਿਬ ਲੱਗੇ ਹੋਏ ਨੇ ਫੋਨ ਤੇ ਕਿਸੇ ਨਾਲ, ਸਲਾਹਕਾਰ ਬੰਦੇ ਨੇ ਇਹ। ਸਲਾਹਕਾਰ ਜੀ, ਕੈਨੇਡਾ ਪਹੁੰਚਣੀ ਆ ਵੀਡੀਓ, ਠੀਕ ਹੋ ਜਾ।